ਲਓ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਅਸੀਂ ਬਣਾਉਣ ਜਾ ਰਹੇ ਝਾੜ ਕਰੇਲੇ, ਜਿਨ੍ਹਾਂ ਨੂੰ ਜੰਗਲੀ ਕਰੇਲੇ ਵੀ ਕਹਿੰਦੇ ਹਨ। ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ ਪਾਣੀ ਨਾਲ। ਸਭ ਤੋਂ ਪਹਿਲਾਂ ਅਸੀਂ ਪਾਣੀ ਲਵਾਂਗੇ, ਉਹਦੇ ਵਿੱਚ ਅਸੀਂ ਨਮਕ ਪਾਵਾਂਗੇ। ਫਿਰ ਇਸ ਚੰਗੀ ਤਰ੍ਹਾਂ ਝਾੜ ਕਰੇਲੇ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ ਪਾਣੀ 'ਚ। ਇਹਨਾਂ ਨੂੰ ਅਸੀਂ ਥੋੜੇ ਥੋੜੇ ਕਰਕੇ ਵਾਸ਼ ਕਰਾਂਗੇ। ਹੁਣ ਅਸੀਂ ਇਹਨਾਂ ਸਾਰੇ ਕਰੇਲੇ, ਝਾੜ ਕਰੇਲਿਆਂ ਨੂੰ ਵਾਸ਼ ਕਰ ਲਵਾਂਗੇ। ਲੋ ਜੀ, ਸਾਡੇ ਝਾੜ ਕਰੇਲੇ ਵਾਸ਼ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਨੂੰ ਉੱਪਰ ਤੇ ਛਿੱਲ ਕੇ ਇਹਨਾਂ ਨੂੰ ਕੱਟਾਂਗੇ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਛਿੱਲ ਲਵਾਂਗੇ ਤੇ ਛਿੱਲ ਕੇ ਦੋਨੇ ਪਾਸੇ ਦੇ ਇਹਦੀਆਂ ਡੰਡੀਆਂ ਕੱਟ ਲਵਾਂਗੇ। ਇਸ ਤਰ੍ਹਾਂ ਦੋਨੇ ਪਾਸੇ ਡੰਡੀਆਂ ਕੱਟ ਲਵਾਂਗੇ, ਫਿਰ ਅਸੀਂ ਇਹਨਾਂ ਨੂੰ ਛਿੱਲਾਂਗੇ। ਹੁਣ ਅਸੀਂ ਇਹਨਾਂ ਨੂੰ ਕੱਟਾਂਗੇ।
ਪੱਕੇ ਸੀਡ ਕਰ ਦੇਣੇ।
ਤੁਸੀਂ ਚਾਹੋ ਤਾਂ ਐਦਾਂ ਵੀ ਕੱਟ ਸਕਦੇ ਹੋ। ਇਹਦੀ ਬੀ ਬੀ ਕੱਢਾਂਗੇ, ਬੀ ਨਹੀਂ ਕੱਢਣੇ ਇਹਦੇ ਮੈਂ। ਹੁਣ ਅਸੀਂ ਇਹਨਾਂ ਦੇ ਜਿਹੜੇ ਜ਼ਿਆਦਾ ਬੀ ਪੱਕੇ ਹੋਏ ਆ ਉਹ ਕੱਢਾਂਗੇ, ਜਿਨ੍ਹਾਂ 'ਚ ਬੀ ਕੱਚੇ ਅਸੀਂ ਉਹ ਨਹੀਂ ਕੱਢਾਂਗੇ। ਬਣਾ ਲਓ। ਹੁਣ ਅਸੀਂ ਇਹਦੇ ਵਿੱਚ ਹਲਦੀ ਤੇ ਨਮਕ ਜੋ ਅਸੀਂ ਮਿਕਸ ਕਰ ਲਿਆ ਸੀ ਇਹਦੇ ਉੱਤੇ ਲਾਵਾਂਗੇ। ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਅਸੀਂ ਇਹਨਾਂ ਨੂੰ ਦੋ ਘੰਟੇ ਵਾਸਤੇ ਧੁੱਪ ਵਿੱਚ ਰੱਖ ਦਵਾਂਗੇ। ਦੋ ਘੰਟੇ ਬਾਅਦ ਅਸੀਂ ਇਹਨਾਂ ਨੂੰ ਧੁੱਪ ਵਿੱਚ ਤੇ ਚੱਕ ਲਵਾਂਗੇ। ਧੁੱਪ ਵਿੱਚ ਅਸੀਂ ਇਹਨਾਂ ਨੂੰ ਇਸ ਕਰਕੇ ਰੱਖਿਆ ਤਾਂ ਜੋ ਇਸ ਦੀ ਥੋੜੀ ਜਿਹੀ ਕੜੱਤਣ ਘੱਟ ਹੋ ਜਾਵੇ, ਕਿਉਂਕਿ ਇਹ ਬਹੁਤ ਜ਼ਿਆਦਾ ਕੌੜੇ ਹੁੰਦੇ ਹਨ। ਇਸ ਕਰਕੇ ਅਸੀਂ ਇਹਨਾਂ ਨੂੰ ਨਮਕ ਲਗਾ ਕੇ ਧੁੱਪ ਵਿੱਚ ਰੱਖਿਆ ਹੈ ਤਾਂ ਜੋ ਇਹਨਾਂ ਤੋਂ ਕੜੱਤਣ ਨਿਕਲ ਜਾਵੇ। ਅਸੀਂ ਕਰੇਲੇ ਬਾਹਰ ਤੇ ਅੰਦਰ ਚੱਕ ਲਿਆਏ ਹਾਂ ਧੁੱਪ ਵਿੱਚ ਤੇ ਹੁਣ ਅਸੀਂ ਇੱਧਰ ਤੇਲ ਗਰਮ ਰੱਖ ਦਿੱਤਾ ਹੈ। ਸਾਡਾ ਤੇਲ ਗਰਮ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਜੀ ਇੱਕ ਚਮਚ ਜੀਰਾ ਪਾਵਾਂਗੇ। ਤੇ ਹਲਦੀ ਪਾਵਾਂਗੇ। ਤੇ ਪਿਆਜ਼ ਪਾਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਵਾਂਗੇ। ਸਾਡੇ ਪਿਆਜ਼ ਹਲਕੇ ਬਰਾਊਨ ਹੋ ਚੁੱਕੇ ਹਨ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਹਲਕਾ ਜਿਹਾ ਨਮਕ ਐਡ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਟਮਾਟਰ ਪਾਵਾਂਗੇ। ਟਮਾਟਰ ਆਪਸ਼ਨਲ ਹੈ, ਅਗਰ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ ਤੁਸੀਂ। ਸਾਡੇ ਟਮਾਟਰ ਵੀ ਭੁੰਨ ਚੁੱਕੇ ਹਨ। ਹੁਣ ਅਸੀਂ ਇਹਦੇ ਵਿੱਚ ਜੰਗਲੀ ਕਰੇਲੇ ਐਡ ਕਰਾਂਗੇ।
ਗੈਸ ਦਾ ਫਲੇਮ ਅਸੀਂ ਲੋ ਕਰ ਦੇਵਾਂਗੇ। ਇਸ ਤੇ ਢੱਕਣ ਦੇ ਕੇ ਅਸੀਂ ਇਹਨੂੰ ਲੋ ਫਲੇਮ ਤੇ ਪਕਾਵਾਂਗੇ। ਲਓ ਜੀ, ਸਾਡੇ ਕਰੇਲੇ ਬਣ ਕੇ ਰੈਡੀ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਨੂੰ ਗਰਮਾ ਗਰਮ ਪਰੋਸਾਂਗੇ ਰੋਟੀ ਨਾਲ।